ਕੋਈ ਪੁੱਛਣਾ ਕਿ ਜਿਹੜਾ ਸਾਡਾ ਨੁਕਸਾਨ ਹੋਇਆ ਕਿਸਾਨਾਂ ਦਾ, ਟਰੈਕਟਰ ਟਰਾਲੀਆਂ ਦਾ ਜਾਂ ਏਸੀ ਚੱਕੇ ਗਏ, ਵੱਡੀ ਪੱਧਰ ਤੇ ਨੁਕਸਾਨ ਕੀਤਾ, ਉਸ ਦੀ ਭਰਪਾਈ ਵਾਸਤੇ ਅੱਜ ਅਸੀਂ ਪਿੰਡ ਸ਼ਾਹਪੁਰ ਅਮਨ ਰੋੜੇ ਨਾਲ ਸਵਾਲ ਜਵਾਬ ਕਰਨ ਆਏ ਹਾਂ। ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੀ ਗੱਲ ਕਰਾਈ ਜਾਵੇ ਤਾਂ ਕਿ ਗੱਲ ਨਾਲ ਹੀ ਮਸਲੇ ਹੱਲ ਹੁੰਦੇ ਨੇ। ਗੱਲ ਨਾਲ ਹੀ ਸਰਕਾਰ ਨੂੰ ਮਨਾਇਆ ਜਾਣਾ ਹੈ ਵੀ ਜਿੰਨਾ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ। ਹੁਣ ਆਪਾਂ ਨਾਅਰੇ ਲਾਵਾਂਗੇ, ਨਾਅਰਿਆਂ ਦਾ ਜਵਾਬ ਤੁਸੀਂ ਸਾਰਿਆਂ ਨੇ ਝੰਡੇ ਤਾਹਾਂ ਚੱਕ ਕੇ ਜਵਾਬ ਦੇਣਾ ਹੈ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!